ਸਰਵਨ ਸਿੰਘ ਬੱਲ ਡੀਐਸਪੀ ਫਿਲੌਰ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਸਬ ਇੰਸਪੈਕਟਰ ਸਾਹਿਬਮੀਤ ਸਿੰਘ, ਇੰਚਾਰਜ ਚੌਂਕੀ ਅਪਰਾ ਵੱਲੋਂ ਲੁੱਟ-ਖੋਹ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਰਬਨ ਸਿੰਘ ਬੱਲ ਡੀਐਸਪੀ ਫਿਲੌਰ ਨੇ ਦੱਸਿਆ ਕਿ ਇੰਸਪੈਕਟਰ ਸੰਜੀਵ ਕਪੂਰ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਦੇ ਸਬ ਇੰਸਪੈਕਟਰ ਸਾਹਿਬਮੀਤ ਸਿੰਘ, ਇੰਚਾਰਜ ਨਵੇਂ ਨਿਯੁਕਤ ਚੌਂਕੀ ਅਪਰਾ ਵੱਲੋਂ ਲੁੱਟ-ਖੋਹ ਚੋਰੀ ਦੀਆਂ ਵਾਰਦਾਤਾਂ ਕਰਨ ਵਾਲੇ ਦੋ ਵਿਅਕਤੀਆਂ ਰਵੀ ਕੁਮਾਰ ਪੁੱਤਰ ਸੁਰਜਨ ਸਿੰਘ ਵਾਸੀ ਸੰਗੋਵਾਲ ਥਾਣਾ ਬਿਲਗਾ ਅਤੇ ਅਨਮੋਲ ਉਰਫ ਮੌਲਾ ਪੁੱਤਰ ਮਨਜੀਤ ਚੰਦ ਵਾਸੀ ਮਿਊਵਾਲ ਥਾਣਾ ਬਿਲਗਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਇਨ੍ਹਾਂ ਪਾਸੋਂ ਚੋਰੀ ਸ਼ੁਦਾ ਮੋਟਰਸਾਈਕਲ ਸਪਲੈਂਡਰ, ਤਿੰਨ ਮੋਬਾਈਲ ਫੋਨ, ਟੱਚ ਸਕਰੀਨ, ਵੱਖ-ਵੱਖ ਮਾਰਕਾ, ਲੁੱਟ ਖੋਹ ਦੀਆਂ ਵਾਰਦਾਤਾਂ ਕਰਨ ਲਈ ਵਰਤਿਆ ਦਾਤਰ ਬਰਾਮਦ ਕੀਤਾ। ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਰਵੀ ਕੁਮਾਰ ਪੁੱਤਰ ਸੁਰਜਨ ਸਿੰਘ ਵਾਸੀ ਸੰਗੋਵਾਲ ਥਾਣਾ ਬਿਲਗਾ ਅਤੇ ਅਨਮੋਲ ਉਰਫ ਮੌਲਾ ਪੁੱਤਰ ਮਨਜੀਤ ਚੰਦ ਵਾਸੀ ਮਿਊਵਾਲ ਥਾਣਾ ਬਿਲਗਾ ਨਸ਼ਾ ਕਰਨ ਦੇ ਆਦੀ ਨੇ ਅਤੇ ਨਸ਼ੇ ਦੀ ਪੂਰਤੀ ਲਈ ਲੁੱਟ-ਖੋਹ ਚੋਰੀ ਦੀਆਂ ਵਾਰਦਾਤਾਂ ਕਰਦੇ ਨੇ। ਇਹਨਾਂ ਦੇ ਖਿਲਾਫ ਪਹਿਲਾਂ ਵੀ ਲੁੱਟ-ਖੋਹ ਦੀਆਂ ਵਾਰਦਾਤਾਂ ਕਰਨ ਦੇ ਕਈ ਕੇਸ ਦਰਜ ਨੇ, ਜੋ ਦੋਸ਼ੀਆਂ ਰਵੀ ਕੁਮਾਰ ਪੁੱਤਰ ਸੁਰਜਨ ਸਿੰਘ ਵਾਸੀ ਸੰਗੋਵਾਲ ਥਾਣਾ ਬਿਲਗਾ ਅਤੇ ਅਨਮੋਲ ਉਰਫ ਮੌਲਾ ਪੁੱਤਰ ਮਨਜੀਤ ਚੰਦ ਵਾਸੀ ਮਿਊਵਾਲ ਥਾਣਾ ਬਿਲਗਾ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਵਿਸ਼ੇਸ਼ ਰਿਪੋਰਟ।
ਅ, ਮਾੜੇ ਅਨਸਰਾਂ ਦੇ ਖਿਲਾਫ ਜਲੰਧਰ ਦਿਹਾਤੀ ਪੁ- ਅ, ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਅ, ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਕਮਲਪ੍ਰੀਤ ਸਿੰਘ ਖੱਖ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰ ਜੋ ਕਿ ਹਾਈਵੇ ਤੇ ਲੁੱਟਾਂ ਖੋਹਾਂ ਕਰਦੇ ਸੀਗੇ, ਇਹਨਾਂ ਵਿੱਚੋਂ ਦੋ ਵਿਅਕਤੀ ਅਸੀਂ ਰਵੀ ਕੁਮਾਰ ਅਤੇ ਅਨਮੋਲ ਉਰਫ ਮੋਲਾ ਨੂੰ ਮੁਕੱਦਮਾ ਨੰਬਰ ਨੌਂ ਦਰਜ ਰਜਿਸਟਰ ਕਰਕੇ ਅ, ਗ੍ਰਿਫਤਾਰ ਕੀਤਾ। ਇਸ ਇਹ ਉਕਤ ਦੋਨੋਂ ਵਿਅਕਤੀ ਜੋ ਕਿ ਕਾਫੀ ਚਿਰ ਤੋਂ ਸਨੈਚਿੰਗ ਦੀ ਵਾਰਦਾਤਾਂ ਕਰਦੇ ਸੀ ਅਤੇ ਟਰੱਕ ਡਰਾਈਵਰਾਂ ਪਾਸੋਂ ਮੋਬਾਈਲ ਲੁੱਟਾਂ ਖੋਹਾਂ ਕਰਦੇ ਸੀ ਅਤੇ ਜੋ ਪ੍ਰਵਾਸੀ ਵਿਅਕਤੀ ਹੁੰਦੇ ਸੀ, ਜਿਹੜੇ ਕਿ ਸਵੇਰ ਦੇ ਟਾਈਮ ਜਾਂਦੇ ਹੁੰਦੇ ਸੀ, ਉਹਨਾਂ ਉਹਨਾਂ ਨੂੰ ਦਾਤ ਦਿਖਾ ਕੇ ਕੁੱਟਮਾਰ ਕਰਕੇ ਸਨੈਚਿੰਗ ਕਰਦੇ ਸੀ। ਇਹਨਾਂ ਪਾਸੋਂ ਸਾਨੂੰ ਤਿੰਨ ਮੋਬਾਈਲ ਸਨੈਚ ਕੀਤੇ ਬਰਾਮਦ ਹੋਇਆ, ਇੱਕ ਦਾਤ ਬਰਾਮਦ ਹੋਇਆ ਅਤੇ ਇੱਕ ਚੋਰੀ ਕੀਤਾ ਮੋਟਰਸਾਈਕਲ ਬਰਾਮਦ ਹੋਇਆ। ਉਕਤ ਦੋਨੋਂ ਵਿਅਕਤੀ ਜੋ ਕਿ ਕਾਫੀ ਮਾੜੇ ਪਿਛੋਕੜ ਦੇ ਸੀ, ਜਿਨ੍ਹਾਂ ਤੇ ਪਹਿਲਾਂ ਵੀ ਚੋਰੀ ਅਤੇ ਸਨੈਚਿੰਗ ਦੇ ਮੁਕੱਦਮੇ ਦਰਜ ਹੈ ਤੇ ਜਿਨ੍ਹਾਂ ਨੂੰ ਗ੍ਰਿਫਤਾਰੀ ਕਰਨ ਤੋਂ ਬਾਅਦ ਕਾਫੀ ਏਰੀਏ ਦੇ ਵਿੱਚ ਸਨੈਚਿੰਗ ਦੀ ਵਾਰਦਾਤਾਂ ਨੂੰ ਠੱਲ ਪਈ।
ਕਿੱਦਾਂ ਦਾ ਬੈਕਗ੍ਰਾਉਂਡ ਹੈ?
ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਚੋਰੀ ਅਤੇ ਖੋਹ ਦੇ।
ਜਿਹੜੇ ਇਹ ਲੁੱਟਾਂ ਖੋਹਾਂ ਕਰਦੇ ਸੀ, ਇਹਨਾਂ ਦੇ ਨਾਲ ਦੇ ਕਿੱਥੇ ਸਮਾਨ ਵੇਚਦੇ ਸੀ, ਕਿੱਥੋਂ ਲਿਆਉਂਦੇ ਸੀ?
ਇਹ ਹਜੇ ਰਿਮਾਂਡ ਹਾਸਲ ਕੀਤਾ, ਇਸ ਚੀਜ਼ ਦੀ ਪੜਤਾਲ ਅਸੀਂ ਰਿਮਾਂਡ ਦੌਰਾਨ ਕਰਾਂਗੇ।